ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਤੇ ਤੇਲ ਪਵਾਉਣ ਟਰੈਕਟਰ ਤੇ। ਇਹ ਪੰਪ ਆ, ਇੱਧਰ ਮਿਲਿਆ ਨਹੀਂ, ਹੁਣ ਆਪਾਂ ਜਾ ਰਹੇ ਹਾਂ ਗੋਲੀ ਵੱਲ ਨੂੰ। ਚਲੋ ਚੱਲਦੇ ਹਾਂ।
ਬੋਲ।
ਤਾਂ ਜੀ ਹੁਣ ਆਪਾਂ ਚੱਲਦੇ ਆ, ਇੱਥੇ ਪੈਟਰੋਲ ਖਤਮ ਹੋਇਆ ਹੋਇਆ ਏ। ਆਹ ਟਰੈਕਟਰ ਆ ਜੀ।
ਡੀਜ਼ਲ ਪਾਉਣਾ ਸੀ ਆਪਾਂ।
ਡੀਜ਼ਲ ਪਾਉਣਾ ਆਪਾਂ ਤੇ ਹੁਣ ਚੱਲਦੇ ਆ।
ਸਟਾਪ ਕਰ।
ਤਾਂ ਜੀ ਆਪਾਂ ਆ ਗਏ ਆ ਪੈਟਰੋਲ ਪੰਪ ਤੇ, ਤੇ ਆ ਖੜਿਆ ਜੀ ਆਪਣਾ ਟਰੈਕਟਰ 855, ਤੇ ਇੱਥੇ ਪਵਾਉਂਦੇ ਆਪਾਂ ਤੇਲ। ਆ ਦੇਖੋ ਜੀ, ਇੰਡੀਅਨ ਆਇਲ। ਦੇਖੋ ਜੀ।
ਬੋਲਦਾ ਰਹੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗਾ ਸਾਡਾ ਪਹਿਲਾ ਬਲੌਗ। ਤਾਂ ਹੁਣ ਆਪਾਂ ਆ ਚੁੱਕੇ ਖੇਤਾਂ ਵਿੱਚ। ਆਪਾਂ ਨੇ ਖੇਤਾਂ ਵਿੱਚ ਫੇਰਨੀ ਆ ਹੈਰੋ। ਅੱਜ ਫੇਰਾਂਗੇ ਆਪਾਂ ਸਵਰਾਜ ਟਰੈਕਟਰ ਨਾਲ। ਇਹ ਖੇਤ ਨੇ, ਇਹ ਆਪਾਂ ਨੇ ਦੇਖੋ, ਇਹ ਉਰੇ ਤੇ ਲੈ ਕੇ ਉਹ ਪੈਲੀ ਤੱਕ ਵਾਹਣੇਗੇ। ਇਹ ਚੱਲ ਟਰੈਕਟਰ, ਦਿਖਾਉਂਦੇ ਹਾਂ ਤੁਹਾਨੂੰ ਜ਼ੂਮ ਕਰਕੇ। ਇਹ ਚੱਕੋ, ਇਹ ਚੱਲ ਟਰੈਕਟਰ। ਹੁਣ ਆਪਾਂ ਇਹ ਟਰੈਕਟਰ, ਉਹ ਦੇਖੋ, ਇੱਕ ਪੂਰਾ ਫਸਵਾਂ ਕੰਮ ਹੋਇਆ ਪਿਆ ਹੈ। ਉਹ ਦੇਖੋ ਗਾਇਸ, ਟਰੈਕਟਰ ਫਸ ਗਿਆ। ਤਾਂ ਹੁਣ ਸ਼ਾਇਦ ਜੇ ਤਾਂ ਚਾਚੂ ਨੇ ਮਾਰ ਲਈ ਬਾਤ, ਤਾਂ ਹੁਣ ਆਪਾਂ ਇਹ ਟਰੈਕਟਰ ਵੀ ਲੈ ਜਾਵਾਂਗੇ। ਬਾਕੀ ਜੇ ਨਾ ਮਾਰੀ, ਬਾਕੀ ਫਿਰ ਦੇਖਦੇ ਹਾਂ। ਚਲੋ ਫਿਰ ਬਾਕੀ ਹੈਰੋ ਹਲੇ ਪਾਣੀ ਹੈ। ਹੈਰੋ ਆਪਾਂ ਨੇ ਜਿਹੜੀ ਉਹ ਟਰੈਕਟਰ ਦੇ ਪਿੱਛੇ, ਮੈਸੀ ਦੇ ਪਿੱਛੇ ਪਈ ਹੋਈ ਆ, ਉਹੀ ਪਾਵਾਂਗੇ, ਨਹੀਂ ਤਾਂ ਫਿਰ ਔਖਾ ਕੰਮ, ਨਹੀਂ ਪਾਉਂਦੇ ਹੈਗੇ ਆਪਾਂ। ਬਾਕੀ ਦੇਖਦੇ ਆ, ਚਲੋ।
ਤਾਂ ਜੀ ਇੱਧਰ ਖੜਿਆ ਆਪਣਾ 855, ਜਿਹਦੇ ਨਾਲ ਆਪਾਂ ਖੇਤ ਵਾਹਣੇ ਨੇ। ਸੁਮਨ ਤਾਂ ਕਰੀ ਆਪਣੇ ਪਾਪਾ ਗੈਲ ਗੱਲ, ਕਦ ਆ ਗਿਆ ਤੇਰਾ
ਆਣੇ ਵਾਲਾ ਬਸ।
ਤਾਂ ਜੀ ਆ ਖੜਿਆ ਆਪਣਾ ਟਰੈਕਟਰ 855, ਜਿਹਦੇ ਨਾਲ ਆਪਾਂ ਖੇਤ ਵਾਹਣੇ ਨੇ। ਤੇ ਸੁਮਨ ਤਾਂ ਕਰੀਏ ਚਾਚੂ ਗੈਲ ਗੱਲ, ਕਦ ਆ ਰਹੇ ਆ?
ਹਾਂ, ਕਰੀ ਤੀ ਮੈਂ ਪਾਪਾ ਗੈਲ ਗੱਲ, ਬਸ ਆਣੇ ਵਾਲੇ ਹੋ ਆ, 2 ਕਿੱਲੇ ਰਹਿ ਗਏ ਗੋਲੀ।
ਠੀਕ ਆ।
ਤਾਂ ਜੀ ਗਾਇਸ, ਆਪਾਂ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਤਾਂ ਆਪਾਂ ਦਿਖਾਵਾਂਗੇ ਫਿਰ ਖੇਤਾਂ ਦੀ ਬਿਜਾਈ ਕਿਵੇਂ ਕਰਦੇ ਆ, ਕਣਕ ਦੀ ਬਿਜਾਈ।
ਤਾਂ ਜੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ।